ਮਲਾਰ ਮਹੱਲਾ ਪੰਜਵਾਂ। ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ। ਗੁਣ ਗਾਵਤ ਸੁਖ ਚੈਨ, ਗੁਣ ਗਾਵਤ ਸੁਖ ਚੈਨ, ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ। ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ, ਖਾਨ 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 ਗਰਜਤ ਗੋਬਿੰਦ ਰੂਪ, ਖਾਨ ਗਰਜਤ ਗੋਬਿੰਦ ਰੂਪ। ਗੁਣ ਗਾਵਤ ਸੁਖ ਚੈਨ, ਗੁਣ ਗਾਵਤ ਸੁਖ ਚੈਨ, ਖਾਨ ਗਰਜਤ ਗੋਬਿੰਦ ਰੂਪ, ਖਾਨ ਗਰਜਤ ਗੋਬਿੰਦ ਰੂਪ। ਹਰ ਚਰਨ ਸਰਨ ਤਰਨ ਸਾਗਰ, ਹਰ ਚਰਨ ਸਰਨ ਤਰਨ ਸਾਗਰ, ਧੁਨ ਅਨਹਤਾ ਰਸ ਬੈਨ।
ਧੁਨ ਅਨਹਤਾ ਰਸ ਬੈਨ, ਧੁਨ ਅਨਹਤਾ ਰਸ ਬੈਨ, ਧੁਨ ਅਨਹਤਾ ਰਸ ਬੈਨ। ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ। ਗੁਣ ਗਾਵਤ ਸੁਖ ਚੈਨ, ਗੁਣ ਗਾਵਤ ਸੁਖ ਚੈਨ। ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ। ਪਥਕ ਪਿਆਸ ਚਿਤ ਸਰੋਵਰ,
ਪਥਿਕ ਪਿਆਸ ਚਿਤ ਸਰੋਵਰ। ਆ ਆ ਆ
ਚਿਤ ਸਰੋਵਰ ਪਥਿਕ ਪਿਆਸ ਚਿਤ ਸਰੋਵਰ ਆਤਮ ਜਲ ਲੈਨ। ਆਤਮ ਜਲ ਲੈਨ, ਆਤਮ ਜਲ ਲੈਨ, ਆਤਮ ਜਲ ਲੈਨ। ਕਨ ਗਰਜਤ ਗੋਬਿੰਦ ਰੂਪ, ਕਨ ਗਰਜਤ ਗੋਬਿੰਦ ਰੂਪ। ਗੁਣ ਗਾਵਤ ਸੁਖ ਚੈਨ, ਗੁਣ ਗਾਵਤ ਸੁਖ ਚੈਨ।
ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ। ਹਰ ਦਰਸ ਪ੍ਰੇਮ ਜਨ ਨਾਨਕ, ਹਰ ਦਰਸ ਪ੍ਰੇਮ ਜਨ ਨਾਨਕ, ਨਾਨਕ। ਹਰ ਦਰਸ ਪ੍ਰੇਮ ਜਨ ਨਾਨਕ। ਆ ਆ ਆ ਆ ਹਰ ਦਰਸ ਪ੍ਰੇਮ ਜਨ
ਨਾਨਕ, ਹਰ ਦਰਸ ਪ੍ਰੇਮ ਜਨ ਨਾਨਕ।
ਆ ਪ੍ਰੇਮ ਜਨ ਨਾਨਕ। ਆ ਆ ਆ ਹਰ ਦਰਸ ਪ੍ਰੇਮ ਜਨ ਨਾਨਕ, ਕਰ ਕਿਰਪਾ ਪ੍ਰਭ ਦੇਨ, ਕਰ ਕਿਰਪਾ ਪ੍ਰਭ ਦੇਨ, ਕਰ ਕਿਰਪਾ ਪ੍ਰਭ ਦੇਨ, ਕਰ ਕਿਰਪਾ ਪ੍ਰਭ ਦੇਨ। ਕਨ ਗਰਜਤ ਗੋ ਮਲਾਰ ਮਹੱਲਾ ਪੰਜਵਾ।
ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ। ਗੁਣ ਗਾਵਤ ਸੁਖ ਚੈਨ, ਗੁਣ ਗਾਵਤ ਸੁਖ ਚੈਨ, ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ। ਘਨ ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ, ਘਨ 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 ਗਰਜਤ ਗੋਬਿੰਦ ਰੂਪ, ਘਨ ਗਰਜਤ ਗੋਬਿੰਦ ਰੂਪ।